ਪੰਜਾਬ ਸਰਕਾਰ ਹਾਏ ਹਾਏ ਸਮਾਰਟ ਮੀਟਰ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟ ਕੇ ਖਾ ਗਏ, ਹਾਏ ਹਾਏ, ਹੱਕ ਨਹੀਂ ਦਿੰਦੇ, ਹਾਏ ਹਾਏ।
ਕੀ ਰੌਲਾ ਹੈ ਤੁਹਾਡਾ ਜੀ?
ਹਾਂਜੀ, ਸਾਡਾ ਨਾ ਪਾਵਰਕਾਮ ਦੇ ਵਿੱਚ ਅਸੀਂ ਮੀਟਰ ਰੀਡਰ ਲੰਮੇ ਸਮੇਂ ਤੋਂ ਕੰਮ ਕਰਦਾ ਕੰਮ ਕਰਦੇ ਆ ਰਹੇ ਹਾਂ।
ਹਾਂਜੀ।
ਜਿੱਥੇ ਅੱਜ ਦੀ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਜਿਹੜੇ ਅਸੀਂ ਨੌਜਵਾਨ ਲੰਮੇ ਸਮੇਂ ਤੋਂ ਆਊਟਸੋਰਸ ਤੇ ਕੰਮ ਕਰਦੇ ਆ ਰਹੇ ਹਾਂ, ਸਾਨੂੰ ਜਿਹੜਾ ਡਿਪਾਰਟਮੈਂਟ ਦੇ ਵਿੱਚ ਲੈ ਕੇ ਸਿੱਧੇ ਤੌਰ ਤੇ ਇਹ ਰੁਜ਼ਗਾਰ ਦੇਣ ਦਾ ਜਿਹੜਾ ਸਾਡੇ ਨਾਲ ਧੋਖਾ ਹੈ ਪੰਜਾਬ ਸਰਕਾਰ ਨੇ ਕੀਤਾ ਸੀਗਾ। ਪਰ ਅੱਜ ਦੇਖੋ, ਸਾਡਾ ਜਿਹੜੇ ਟੈਂਡਰ ਆ ਉਹ ਨਵੀਆਂ ਕੰਪਨੀਆਂ ਨੂੰ ਦੇ ਦਿੱਤੇ ਜਾਂਦੇ ਆ। ਉਹ ਨਵੀਆਂ ਕੰਪਨੀਆਂ ਸਾਡੀਆਂ ਸਹਿਮਤੀਆਂ ਲੈਣ ਤੋਂ ਬਿਨਾਂ ਇੱਕ ਨੈਸ਼ਨਲ ਸਕਿੱਲ ਡਿਵੈਲਪਮੈਂਟ ਦੇ ਉੱਤੇ ਸਾਡਾ ਜਿਹੜਾ ਅਕਾਊਂਟ ਬਣਾ ਕੇ ਉੱਥੇ ਪੋਰਟਲ ਤੇ ਡਾਟਾ ਚੜਾ ਦਿੰਦੀ ਹੈ ਤੇ ਸਾਨੂੰ ਤਨਖਾਹਾਂ ਵੀ ਉਧਰੋਂ ਆਉਣ ਲੱਗ ਪੈਂਦੀਆਂ। ਸਾਡਾ ਜਿਹੜਾ ਬਿਜਲੀ ਬੋਰਡ ਨਾਲ ਸੰਪਰਕ ਸੀਗਾ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਰੋਸ ਵਜੋਂ ਪੰਜਾਬ ਦੇ ਵਿੱਚ ਸਮੂਹ ਮੀਟਰ ਰੀਡਰਾਂ ਨੇ ਜਿਹੜਾ ਬਿਜਲੀ ਦਾ ਕੰਮ ਆ ਉਹ ਬੰਦ ਕਰ ਦਿੱਤਾ ਗਿਆ। ਇਸ ਦਾ ਜਿਹੜਾ ਰੋਸ ਆ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਇਹ ਰੋਸ ਨੂੰ ਅਸੀਂ ਅੱਜ ਦਾ ਜਿਹੜਾ ਸਾਡਾ ਧਰਨਾ ਹੈਗਾ, ਇਹ ਅੱਜ ਐਸੀ ਦਫ਼ਤਰ ਦੇ ਵਿੱਚ ਸਾਡਾ ਲੱਗਿਆ ਹੋਇਆ। ਐਸੀ ਦਫ਼ਤਰ ਦੇ ਕੋਲ ਵੀ ਸਾਡੀ ਇਹ ਮੰਗ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਭਾਈ, ਉਹ ਮੰਗਾਂ ਦੇ ਉੱਤੇ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ। ਪੰਜਾਬ ਸਰਕਾਰ ਨੂੰ ਵੀ ਇੱਕ ਸਾਡੀ ਮੰਗ ਹੈ ਕਿ ਭਗਵੰਤ ਮਾਨ ਸਿਆਂ, ਜਾਂ ਤਾਂ ਉਸ ਟਾਈਮ ਦੇ ਉੱਤੇ ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵੇ ਕਰਨੇ ਨਹੀਂ ਸੀਗੇ, ਤੇ ਜੇ ਕਰ ਕੀਤੇ ਆ, ਜੇ ਤੂੰ ਵਾਕਿਆ ਹੀ ਮਾਸਟਰ ਦਾ ਮੁੰਡਾ ਹੈ, ਵਾਕਿਆ ਹੀ ਤੈਨੂੰ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਬੁਝਦੀ ਦੀਂਦੀ ਆ, ਤਾਂ ਇਹਨਾਂ ਲੋਕਾਂ ਦਾ ਹੱਲ, ਪੱਕੇ ਰੁਜ਼ਗਾਰ ਦਾ, ਮੀਟਰ ਰੀਡਰਾਂ ਦਾ ਹੱਲ ਕਰਦੇ, ਤੇ ਨਹੀਂ ਤਾਂ ਫਿਰ ਭਾਈ ਲੋਕ ਇੱਕੋ ਗੱਲ ਹੀ ਕਹਿੰਦੇ ਹੁੰਦੇ ਸੀਗੇ, ਅਸੀਂ ਨਹੀਂ ਕਹਿੰਦੇ ਸੀ, ਲੋਕ ਕਹਿੰਦੇ ਸੀ ਤੇ ਤੁਸੀਂ ਵੀ ਕਹਿੰਦੇ ਸੀਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਡਲੇ ਪੈਂਦੇ ਆ ਜਿਹੜੇ ਲੋਕ ਕੰਮ ਨਹੀਂ ਕਰਦੇ। ਤੇ ਜੇ ਇਹਨਾਂ ਨੇ ਕੀਤੇ ਭਾਈ, ਇਹਨਾਂ ਦੇ ਵੀ ਪੈਣੇ ਪੈਣੇ ਆ। ਵੱਡੀ ਗੱਲ, ਸਮਾਰਟ ਮੀਟਰ ਜਿਹੜੇ ਲੋਕਾਂ ਦੇ ਲੱਗੇ ਹੋਏ ਆ, ਚਿੱਪ ਵਾਲੇ ਮੀਟਰ, ਉਹ ਚਿੱਪ ਵਾਲੇ ਮੀਟਰ ਲੱਗਣ ਨਾਲ ਸਾਡੇ ਮੀਟਰ ਰੀਡਰਾਂ ਦਾ ਰੁਜ਼ਗਾਰ ਖਤਮ ਹੈ। ਲੋਕਾਂ ਦੇ ਮੂੰਹ ਦੇ ਵਿੱਚੋਂ ਇੱਕ ਬੁਰਕੀ ਖੋਹਣ ਦੀ ਕੋਸ਼ਿਸ਼ ਕੀਤੀ ਆ ਪੰਜਾਬ ਸਰਕਾਰ, ਭਾਰਤ ਸਰਕਾਰ ਦੇ ਰਲ ਕੇ, ਜਿਹਦਾ ਅਸੀਂ ਵਿਰੋਧ ਕਰਦੇ ਆ। ਤੇ ਨਾਲ ਦੀ ਨਾਲ ਜਿਹੜਾ ਪ੍ਰੋਗਰਾਮ ਜਥੇਬੰਦੀਆਂ ਨੇ ਦਸ ਤਰੀਕ ਦਾ ਦਿੱਤਾ, ਅਸੀਂ ਸਰਕਲ ਦੇ ਵਿੱਚ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਦਾ ਉਸ ਪ੍ਰੋਗਰਾਮ ਦਾ ਵੀ ਸਮਰਥਨ ਦੇਵਾਂਗੇ, ਕਿਉਂਕਿ ਚਿੱਪ ਵਾਲੇ ਮੀਟਰ ਲੱਗਣ ਨਾਲ ਜਿੱਥੇ ਆਮ ਲੋਕਾਂ ਦਾ ਨੁਕਸਾਨ ਹੈ, ਜਿੱਥੇ ਆਮ ਲੋਕਾਂ ਦੇ ਜੇਬ ਦੇ ਉੱਤੇ ਭਾਰੀ ਬੋਝ ਪੈਣਾ, ਸਾਡਾ ਵੀ ਰੁਜ਼ਗਾਰ ਖਤਮ ਹੈ। ਕਿਉਂਕਿ ਜੇ ਮੀਟਰ ਨਾ ਰਹੇ ਤਾਂ ਬਿਜਲੀ ਦੇ ਬਿੱਲ ਨਹੀਂ ਆਉਣੇ, ਤੇ ਜੇ ਬਿੱਲ ਨਾ ਆਏ ਤੇ ਮੀਟਰ ਰੀਡਰ ਨਹੀਂ ਰਹਿਣੇ। ਇੱਕ ਤੀਰ ਨਾਲ ਕਈ ਨਿਸ਼ਾਨੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਲਾਉਣ ਨੂੰ ਫਿਰਦੀ ਹੈ।
ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਅੱਜ ਲੋਕਾਂ ਨੂੰ ਬਿਜਲੀ ਦੇ ਬਿੱਲ ਨਹੀਂ ਜਾ ਰਹੇ ਗੇ, ਉਹ ਬਿਜਲੀ ਦੇ ਬਿੱਲ ਨਾ ਜਾਣ ਦਾ ਇਹ ਕਾਰਨ ਨਹੀਂਗਾ ਕਿ ਮੀਟਰ ਰੀਡਰਾਂ ਨੇ ਨੁਕਸਾਨ ਕਰ ਰਹੇ ਆ ਤੇ ਅਸੀਂ ਬੈਠੇ ਆ। ਉਹ ਲੋਕੋ, ਸਾਨੂੰ ਤਾਂ ਚਾਰ ਪੰਜ ਹਜ਼ਾਰ ਦੀ ਨੌਕਰੀ ਦਿੰਦੇ ਆ, ਉਹ ਵੀ ਸਾਨੂੰ ਪੰਜ ਪੰਜ ਛੇ ਛੇ ਮਹੀਨੇ ਨਹੀਂ ਦਿੰਦੇ। ਅੱਜ ਜਿਹੜਾ ਕੰਮ ਬੰਦ ਕਰਾਇਆ, ਇਹ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਰਲ ਮਿਲ ਕੇ ਟੈਂਡਰ ਘਪਲੇਬਾਜ਼ੀਆਂ ਕਰਕੇ ਕਰਵਾਇਆ। ਇਸ ਕਰਕੇ ਲੋਕਾਂ ਦੇ ਅੱਜ ਬਿੱਲ ਨਹੀਂ ਆ ਰਹੇ। ਲੋਕਾਂ ਨੂੰ ਵੀ ਲੋੜ ਆ ਕਿ ਵ- ਤਾਂ ਆਓ, ਇਕੱਠੇ ਹੋ, ਇਕੱਠੇ ਹੋ ਕੇ ਸਾਡਾ ਸਾਥ ਦਿਓ। ਸਾਡੇ ਮੀਟਰ ਰੀਡਰਾਂ ਨੂੰ ਜਿੱਥੇ ਲੋੜ ਆ, ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਦੱਸਣ, ਸਾਡੇ ਸਾਥੀ ਸਹਿਯੋਗ ਦੇਣਗੇ। ਜਿੱਥੇ ਸਾਨੂੰ ਲੋੜ ਆ, ਉੱਥੇ ਪੰਜਾਬ ਦੇ ਲੋਕ ਸਾਡਾ ਸਾਥ ਦੇਣ। ਉਮੀਦ ਕਰਦੇ ਆ ਕਿ ਲੋਕ ਇਸ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦੇਣਗੇ ਤੇ ਪੰਜਾਬ ਦੀ ਜਿਹੜੀ ਸਰਕਾਰ, ਆਮ ਘਰਾਂ ਦੀ, ਆਮ ਲੋਕਾਂ ਦੀ ਜਿਹੜੀ ਸਰਕਾਰ ਆ, ਉਹ ਆਮ ਲੋਕਾਂ ਦੇ ਮਸਲੇ ਜਿਹੜੇ ਉਹ ਹੱਲ ਕਰਨਗੇ ਜੀ।